ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਚੌਦਾਂ ਸਤੰਬਰ ਨੂੰ ਲੋਕ ਅਦਾਲਤ ਲਗਾਈ ਜਾ ਰਹੀ ਹੈ, ਜਿਸ ਨੂੰ ਲੈ ਕੇ CJM ਸੁਰੇਸ਼ ਗੋਇਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਲੋਕ ਅਦਾਲਤਾਂ ਦੇ ਵਿੱਚ ਹਰ ਤਰ੍ਹਾਂ ਦੇ ਕੇਸ, ਭਾਵੇਂ ਉਹ ਕੋਈ ਲੜਾਈ ਝਗੜੇ ਦਾ ਹੋਵੇ, ਭਾਵੇਂ ਜਾਇਦਾਦ ਦਾ ਹੋਵੇ, ਭਾਵੇਂ ਮੈਟਰੀਮੋਨੀਅਲ ਹੋਵੇ ਜਾਂ ਫਿਰ ਸਿਵਲ ਕੇਸਿਸ ਹੋਣ, ਤਾਂ ਹਰ ਇੱਕ ਕੇਸ ਦਾ ਜਿਹੜਾ ਨਿਪਟਾਰਾ ਹੈ ਉਹ ਕੀਤਾ ਜਾਂਦਾ ਹੈ। ਤਾਂ ਜਿਸ ਤਰੀਕੇ ਦੇ ਨਾਲ ਕੇਸ ਕਾਫੀ ਲੰਬੇ ਚੱਲਦੇ ਨੇ, ਤਾਂ ਲੋਕ ਅਦਾਲਤਾਂ ਦੇ ਵਿੱਚ ਉਹਨਾਂ ਕੇਸਾਂ ਦਾ ਜਲਦੀ ਤੇ ਮੌਕੇ ਤੇ ਨਿਪਟਾਰਾ ਕਰ ਦਿੱਤਾ ਜਾਂਦਾ ਤੇ ਉੱਥੇ ਦਾ ਜਿਹੜਾ ਫੈਸਲਾ ਹੁੰਦਾ ਹੈ ਉਹ ਫੈਸਲਾ ਹੀ ਸਹੀ ਮੰਨਿਆ ਜਾਂਦਾ। ਤਾਂ ਇਸੇ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਚੌਦਾਂ ਸਤੰਬਰ ਨੂੰ ਜਿਹੜੀ ਲੋਕ ਅਦਾਲਤ ਹੈ ਉਹ ਬਠਿੰਡਾ ਦੇ ਵਿੱਚ ਲਗਾਈ ਜਾ ਰਹੀ ਹੈ, ਜਿਸ ਦੇ ਵਿੱਚ ਕਿ ਬਠਿੰਡਾ, ਰਾਮਪੁਰਾ ਫੁੱਲ ਤੇ ਇਸ ਨਾਲ ਤਲਵੰਡੀ ਸਾਬੋ ਇੱਥੇ ਲੋਕ ਅਦਾਲਤਾਂ ਲੱਗਣਗੀਆਂ। ਤੇ ਇਸੇ ਨੂੰ ਲੈ ਕੇ ਉਹਨਾਂ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਦਾ ਕੋਈ ਕੇਸ ਪੈਂਡਿੰਗ ਹੈ ਤੇ ਉਸ ਨੂੰ ਜਲਦੀ ਨਿਪਟਾਉਣਾ ਚਾਹੁੰਦਾ ਹੈ ਤਾਂ ਲੋਕ ਅਦਾਲਤਾਂ ਦੇ ਵਿੱਚ ਆਪਣਾ ਕੇਸ ਜਿਹੜਾ ਹੈ ਉਹ ਲਵਾ ਸਕਦਾ ਹੈ। ਤਾਂ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਜਿਹੜੇ ਉਪਰਾਲੇ ਨੇ ਜੋ ਕੋਰਟ ਦੇ ਹੁਕਮਾਂ ਤੇ ਕੀਤੇ ਜਾਂਦੇ ਰਹਿਣਗੇ, ਤਾਂ ਜੋ ਲੋਕਾਂ ਨੂੰ ਜਲਦੀ ਇਨਸਾਫ ਦਿਵਾਇਆ ਜਾ ਸਕੇ।
ਜਿਵੇਂ ਕਿ ਸਾਨੂੰ ਸਾਰਿਆਂ ਨੂੰ ਜਾਣਕਾਰੀ ਹੈ ਵੀ ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਦੇ ਅਨੁਸਾਰ ਹਰੇਕ ਅ, ਜ਼ਿਲ੍ਹੇ ਦੇ ਵਿੱਚ, ਹਰੇਕ ਪ੍ਰਾਂਤ ਦੇ ਵਿੱਚ ਇੱਕ ਕੌਮੀ ਪੱਧਰ ਦੀ ਲੋਕ ਅਦਾਲਤ ਲਗਾਈ ਜਾਂਦੀ ਹੈ। ਇਸ ਵਾਰ ਚੌਦਾਂ ਨੌ ਨੂੰ ਇੱਕ ਕੌਮੀ ਪੱਧਰ ਦੀ ਲੋਕ ਅਦਾਲਤ ਡਿਸਟ੍ਰਿਕਟ ਕੋਰਟ ਬਠਿੰਡਾ ਵਿੱਚ ਵੀ ਲਗਾਈ ਜਾ ਰਹੀ ਹੈ ਔਰ ਜਿਸ ਦੇ ਵਿੱਚ ਅਸੀਂ ਅ- ਸਾਰੇ ਕੇਸਿਸ ਸਿਵਲ, ਕ੍ਰਿਮੀਨਲ, ਰੈਵਨਿਊ ਨਾਲ ਰਿਲੇਟਡ, ਟ੍ਰੈਫਿਕ ਨਾਲ ਰਿਲੇਟਡ ਜਾਂ ਸਾਡੇ ਚੈੱਕ ਬਾਉਂਸਸ ਕੇਸਿਸ ਨੇ, ਮੈਟਰੀਮੋਨੀਅਲ ਕੇਸਿਸ ਨੇ, ਇਹਨਾਂ ਦੀ ਸਾਰਿਆਂ ਦੀ ਅਸੀਂ ਇੱਕ ਲਿਸਟ ਕੀਤੀ ਹੈ ਔਰ ਕਾਫੀ ਕੇਸਿਸ ਜਿਹੜੇ ਸਾਡੇ ਕੋਲੇ ਅੱਜ ਤੱਕ ਰਜਿਸਟਰ ਹੋ ਚੁੱਕੇ ਨੇ, ਜੋ ਕਿ ਅਸੀਂ ਲੋਕ ਅਦਾਲਤ ਦੇ ਵਿੱਚ ਫੈਸਲਾ ਕਰਨਾ ਹੈ। ਔਰ ਜੇ ਕੋਈ ਜੇ ਕਿਸੇ ਦਾ ਕੇਸ ਪੈਂਡਿੰਗ ਹੈ ਜਾਂ ਉਹ ਆਪਣਾ ਕੇਸ ਲੋਕ ਅਦਾਲਤ 'ਚ ਲਵਾਉਣਾ ਚਾਹੁੰਦਾ ਹੈ, ਉਹ ਮਾਨਯੋਗ ਕੋਰਟ ਨੂੰ ਐਪਲੀਕੇਸ਼ਨ ਦੇ ਕੇ ਜਾਂ ਸਾਡੇ ਦਫ਼ਤਰ ਡੀਐਲਐਸਏ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਪਣਾ ਕੇਸ ਜਿਹੜਾ ਹੈ ਲੋਕ ਅਦਾਲਤ ਵਿੱਚ ਲਗਾ ਸਕਦਾ ਹੈ। ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਇਸ ਲੋਕ ਅਦਾਲਤ ਦੇ ਵਿੱਚ ਜੋ ਵੀ ਫੈਸਲੇ ਹੁੰਦੇ ਨੇ, ਉਹ ਹਮੇਸ਼ਾ ਲਈ ਫਾਈਨਲ ਹੁੰਦੇ ਨੇ, ਉਹਨਾਂ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੁੰਦੀ। ਅ, ਜਿਹੜੇ ਵੀ ਕੇਸ ਹੁੰਦੇ ਨੇ ਫਾਈਨਲ ਹੁੰਦੇ ਨੇ ਔਰ ਜਿਹੜਾ ਵੀ ਕੋਈ ਕੋਰਟ ਪਾਰਟੀ ਵੱਲੋਂ ਖਰਚਾ ਕੀਤਾ ਜਾਂਦਾ ਹੈ, ਉਹ ਵੀ ਉਹਨਾਂ ਦਾ ਵਾਪਸ ਹੋ ਜਾਂਦਾ ਹੈ। ਔਰ ਇਸ ਨਾਲ ਸਾਡੇ ਜਿਹੜੇ ਦੇਸ਼ ਦੇ ਵਿੱਚ ਬਹੁਤ ਲੰਬਿਤ ਕੇਸਿਸ ਪੈਂਡਿੰਗ ਪਏ ਨੇ, ਉਹਨਾਂ ਨੂੰ ਵੀ ਖਤਮ ਕਰਨ ਦੀ ਸਾਡੀ ਜਿਹੜੀ ਹੈ ਇੱਕ ਮੁਹਿੰਮ, ਉਹਨੂੰ ਵੀ ਬਲ ਮਿਲਦਾ ਹੈ। ਸੋ ਸਾਰਿਆਂ ਨੂੰ ਹੀ ਮੇਰੇ ਵੱਲੋਂ ਰਿਕੁਐਸਟ ਹੈ ਵੀ ਜਿਨ੍ਹਾਂ ਦੇ ਕੇਸ ਕੋਰਟਾਂ 'ਚ ਪੈਂਡਿੰਗ ਨੇ ਜਾਂ ਜੇ ਕਿਸੇ ਨੇ ਕਿਸੇ ਕੋਰਟ 'ਚ ਕੇਸ ਕਰਨਾ ਹੈ ਔਰ ਉਹਨਾਂ ਨੂੰ ਲੱਗਦਾ ਹੈ ਵੀ ਸਾਡਾ ਜਿਹੜਾ ਹੈ ਪ੍ਰੀ ਲਿਟੀਗੇਸ਼ਨ ਦੇ ਵਿੱਚ ਕੇਸ ਜਿਹੜਾ ਲੱਗ ਕੇ ਕੇਸ ਖਤਮ ਹੋ ਸਕਦਾ ਹੈ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਵੀ ਉਹ ਆਪਣੀ ਆਪਣੀ ਐਪਲੀਕੇਸ਼ਨ ਦੇਣ ਤਾਂ ਕਿ ਅਸੀਂ ਉਹਨਾਂ ਦਾ ਕੇਸ ਪ੍ਰੋਸੈਸ ਕਰ ਸਕੀਏ। ਆਉਣ ਵਾਲੀ ਚੌਦਾਂ ਨੌ ਨੂੰ ਇਹ ਲੋਕ ਅਦਾਲਤ ਜਿਹੜੀ ਡਿਸਟ੍ਰਿਕਟ ਕੋਰਟ ਬਠਿੰਡਾ, ਰਾਮਪੁਰਾ ਅਤੇ ਅ, ਤਲਵੰਡੀ ਸਾਬੋ ਵਿੱਚ ਲਗਾਈ ਜਾਏਗੀ। ਸੋ ਸਾਰਿਆਂ ਨੂੰ ਮੇਰੀ ਰਿਕੁਐਸਟ ਹੈ ਵੀ ਆਪ ਵੱਧ ਚੜ੍ਹ ਕੇ ਇਸ ਲੋਕ ਅਦਾਲਤ ਵਿੱਚ ਭਾਗ ਲਓ।
ਕਈ ਵਾਰੀ ਇਹ ਜਿਹੜੇ ਜੀ ਫੈਸਲੇ ਪਿੰਡਾਂ 'ਚ ਪੰਚਾਇਤਾਂ ਕਰ ਦਿੰਦੀਆਂ ਨੇ, ਜਿਵੇਂ ਲੜਾਈ ਝਗੜੇ ਦੇ ਹੁੰਦੇ, ਕਈ ਵਾਰੀ ਤਲਾਕ ਦੇ ਮਸਲੇ ਵੀ ਉਹ ਹੱਲ ਕਰ ਦਿੰਦੇ ਨੇ।
ਦੇਖੋ, ਜੇ ਜਿਹੜੇ ਤਾਂ ਕੇਸ ਰਜਿਸਟਰਡ ਹੋ ਜਾਂਦੇ ਨੇ, ਜੇ ਕੋਈ ਕੋਰਟ 'ਚ ਬਾਹਰ ਕੇਸ ਕਰਦਾ ਹੈਗਾ, ਉਹਨਾਂ ਦੀ ਕੋਈ ਵੈਲਿਡਿਟੀ ਨਹੀਂ ਹੈ। ਸੋ ਜੇ ਉਹਨਾਂ ਦਾ ਕੇਸ ਬਾਹਰ ਉਹਨਾਂ ਨੇ ਸੈਟਲ ਕਰ ਵੀ ਲਏ ਨੇ, ਤਾਂ ਵੀ ਉਹ ਮਾਨਯੋਗ ਨੂੰ ਐਪਲੀਕੇਸ਼ਨ, ਕੋਰਟ ਨੂੰ ਐਪਲੀਕੇਸ਼ਨ ਦੇ ਕੇ ਆਪਣੇ ਕੇਸ ਲਵਾ ਲੈਣ, ਤਾਂ ਕਿ ਜੋ ਕੋਰਟ ਵੱਲੋਂ ਇੱਕ ਵਾਰ ਫੈਸਲਾ ਹੋ ਜਾਂਦਾ ਹੈ, ਉਸ ਦੀ ਫਿਰ ਕੋਈ ਗਾਹਾਂ ਸੁਣਵਾਈ ਨਹੀਂ ਹੁੰਦੀ। ਖਾਸ ਕਰਕੇ ਅਸੀਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਮੈਟਰੀਮੋਨੀਅਲ ਕੇਸਿਸ ਦੇ ਵਿੱਚ ਇੱਕ ਪਿੰਡਾਂ ਦੇ ਵਿੱਚ ਇੱਕ ਤਲਾਕ ਹੋ ਜਾਂਦਾ, ਜਿਹਨੂੰ ਪੰਚਾਇਤੀ ਤਲਾਕ ਕਹਿੰਦੇ ਨੇ, ਉਹਨਾਂ ਦੀ ਸਾਡੀ ਕੋਰਟਾਂ ਵਿੱਚ ਕੋਈ ਮਾਨਤਾ ਨਹੀਂ ਹੈ। ਸੋ ਕਾਈਂਡਲੀ ਜੇ ਕੋਈ ਕਿਸੇ ਨੇ ਲੋਕ ਆਪਣਾ ਪੰਚਾਇਤ 'ਚ ਕਰ ਵੀ ਲਿਆ, ਉਹ ਵੀ ਆਪਣਾ ਜਿਹੜਾ ਕੇਸ ਲਵਾ ਕੇ ਆਪਣਾ ਕੋਰਟ ਵੱਲੋਂ ਇੱਕ ਜਿਹੜੀ ਹੈ ਵੈਲਿਡਿਟੀ ਜਿਹੜੀ ਕਰਾ ਸਕਦਾ ਹੈ। ਸੋ ਸਾਰਿਆਂ ਨੂੰ ਇਹ ਇਹੀ ਵਾਰ-ਵਾਰ ਕਹਿ ਰਹੇ ਹਾਂ ਅਸੀਂ ਵੀ ਕੋਈ ਵੀ ਕੋਰਟ ਤੋਂ ਬਾਹਰ ਜਿਹੜਾ ਕੇਸ ਹੁੰਦਾ ਹੈ, ਉਹ ਤੁਹਾਡਾ ਆਪਣਾ ਨਿੱਜੀ ਹੁੰਦਾ, ਉਹਦੀ ਕੋਈ ਵੈਲਿਡਿਟੀ ਨਹੀਂ ਹੈ, ਪਰ ਜੇ ਕੋਰਟ ਰਾਹੀਂ ਕੋਈ ਫੈਸਲਾ ਹੁੰਦਾ ਤਾਂ ਉਹਦੀ ਜਿਹੜੀ ਪੂਰੀ ਮਾਨਤਾ ਹੈ।
ਇੱਕ ਇਹਦੀ ਭਾਈਚਾਰਕ ਸਾਂਝ ਵੀ ਜਿਹੜੀ ਅਹ, ਕੇਸਾਂ 'ਚ ਬਣੀ ਰਹਿੰਦੀ ਹੈ, ਕਿਉਂਕਿ ਜਿਹੜੇ ਬਾਕੀ ਫੈਸਲਿਆਂ 'ਚ ਕਈ ਵਾਰੀ ਇੱਕ ਜਾਤ।
ਹਾਂ, ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਿਹੜੇ ਇਹਨਾਂ ਦੇ ਲੋਕ ਅਦਾਲਤ 'ਚ ਫੈਸਲੇ ਹੁੰਦੇ ਨੇ, ਇਹਨਾਂ ਨੇ ਪਾਰਟੀਆਂ ਨੇ ਆਪ ਹੀ ਆਪਣੇ ਵਾਸਤੇ ਫੈਸਲਾ ਕਰਨਾ ਹੁੰਦਾ ਹੈ। ਸੋ ਜੋ ਵੀ ਪਾਰਟੀ ਲੋਕ ਅਦਾਲਤ ਰਾਹੀਂ ਜਾਂ ਆਪਣੇ ਮਨ ਮੁਟਾਵ ਦੂਰ ਕਰਦੀ ਹੈ, ਕੰਪਰੋਮਾਈਜ਼ ਕਰਦੀ ਹੈ, ਉਹਨਾਂ ਦੀ ਆਪ ਦੀ ਪਾਰਟੀ ਦਾ ਹੀ ਫੈਸਲਾ ਹੁੰਦਾ ਹੈ। ਇਸ ਵਿੱਚ ਕਿਸੇ ਤੀਸਰੇ ਬੰਦੇ ਦਾ ਕੋਈ ਹੱਥ ਨਹੀਂ ਹੁੰਦਾ। ਸੋ ਇਸ ਨਾਲ ਭਾਈਚਾਰਕ ਸਾਂਝ ਵੀ ਵੱਧਦੀ ਹੈ ਔਰ ਜਿਹੜੇ ਉਹਨਾਂ ਦੇ ਲੰਬੇ ਕੇਸ ਨੇ, ਕਾਫੀ ਟਾਈਮ ਤੋਂ ਪੈਂਡਿੰਗ ਨੇ, ਜਿਨ੍ਹਾਂ ਨੂੰ ਉਮੀਦ ਹੈ ਵੀ ਜਿਹੜੇ ਕਦੇ ਖਤਮ ਨਹੀਂ ਹੋ ਸਕਦੇ, ਇਸ ਲੋਕ ਅਦਾਲਤ ਜਾਂ ਆਪਸੀ ਭਾਈਚਾਰੇ ਨਾਲ ਖਤਮ ਹੋ ਜਾਂਦੇ ਆ।